Punjab A M P M ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਮੌਜੂਦ ਆ ਮਸ਼ਹੂਰ ਜੋ ਲੋਟਰੀ ਸੇਲਰਸ ਗਾਂਧੀ ਬ੍ਰਦਰਸ ਦੇ ਕੋਲ, ਜਿਨ੍ਹਾਂ ਨਾਲ ਜੋ ਪਹਿਲਾ ਇਨਾਮ ਲੱਗਿਆ ਸੀ ਵਿਸਾਖੀ ਬੰਪਰ ਦਾ, ਜੋ ਵੀਹ ਤਰੀਕ ਨੂੰ ਇਨਾਮ ਨਿਕਲਿਆ ਸੀ, ਵੀਹ ਅਪ੍ਰੈਲ ਨੂੰ ਇਨਾਮ ਨਿਕਲਿਆ ਸੀ, ਜੋ ਅੱਜ ਉਸ ਦੇ ਜੋ ਵਿਨਰਸ ਨੇ ਸਾਡੇ ਨਾਲ ਮੌਜੂਦ ਨੇ। ਢਾਈ ਕਰੋੜ ਦੀ ਇਹਨਾਂ ਦੀ ਜੋ ਪਹਿਲਾ ਇਨਾਮ ਲੱਗਿਆ ਸੀ, ਗੱਲਬਾਤ ਕਰਦੇ ਆ ਜੋ ਇਨਾਮ ਲੱਗਿਆ ਵਾ ਕਿਸ ਤਰ੍ਹਾਂ ਲੱਗਿਆ, ਕਿਸ ਤਰ੍ਹਾਂ ਦਾ ਫੀਲਿੰਗ ਹੈ। ਨਮਸਕਾਰ ਸਰ।
नमस्कार, जय जगन्नाथ।
जय जगन्नाथ। आपका पहला इनाम लगा है अ, तो कैसा महसूस हो रहा है आपको, कैसा फील हो रहा है?
जी।
आप उड़ीसा से हो, उड़ीसा से आपने यहाँ पर, पहले ये बताइए कि यहाँ पर आपने कैसे डोला लॉटरी?
सर, मैं घूमने आया था चंडीगढ़, तो यहाँ लुधियाना भी घूमने आया था, तो देखा तो इनका दुकान था, इनसे तीन टिकट लिया था, तो उसमें से एक ठो फर्स्ट प्राइज निकल गया।
हाँ, तो जब आपका पहला इनाम निकला तब आप क्या कर रहे थे, कैसा फील हुआ आपको, कैसे पता चला?
नहीं, मैं अ, घर में था, सर का फ़ोन आया तो बोले कि आपका लॉटरी निकला है, थोड़ा रिजल्ट मिला लीजिए। मिला लिया तो पता चला कि फर्स्ट प्राइज निकला है। बहुत खुश हुआ, इनका धन्यवाद करता हूँ और पंजाब गवर्नमेंट का भी धन्यवाद करता हूँ।
अ, बिल्कुल, एक गल सु- अ, एक बात सुनने में आई थी अ, कि आपका पहले भी जो लॉटरी में लक है जो बहुत अच्छा चल रहा है, पहले भी आपके कई इनाम निकल चुके हैं, लगातार निकल रहे हैं।
हाँ। हाँ, मेरा दो ठो पेट्रोल पंप का भी लॉटरी निकला है और एक ठो शराब का दुकान का भी लॉटरी निकल निकला है। अभी ये लॉटरी भी निकल गया।
सो ये सारी लॉटरी जो लग रही है आपकी, ये लगातार लगती आ रही है?
भगवान की कृपा है सब, जगन्नाथ की कृपा है सब।
ਅ, ਸੋ ਸਾਡੇ ਨਾਲ ਗਾਂਧੀ ਜੀ ਮੌਜੂਦ ਨੇ, ਗਾਂਧੀ ਜੀ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਦੇ ਵੀ ਇਨਾਮ ਹੈ, ਜੋ ਇਹਨਾਂ ਦਾ ਵੀ ਲੱਕ ਹੈ ਇਸ ਵਕਤ ਬਹੁਤ ਅੱਛਾ ਚੱਲਦਾ ਪਿਆ ਵੈ, ਲਗਾਤਾਰ ਇਹਨਾਂ ਦਾ ਵੀ ਇਸ ਸਾਲ ਦਾ ਚੌਥਾ ਇਨਾਮ ਹੈ। ਸੋ ਗੱਲਬਾਤ ਕਰਦੇ ਆ ਗਾਂਧੀ ਜੀ ਨਾਲ। ਜੀ ਸਰ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਤੇ ਵਿਨਰ ਤੁਹਾਡੇ ਸਾਹਮਣੇ ਨੇ। ਲੋਕ ਇਸ ਵਾਰੀ ਸੋਚ ਰਹੇ ਸੀ ਕਿ ਗਾਂਧੀ ਵਿਨਰ ਲੱਭ ਨਹੀਂ ਪਾਇਆ। ਵਿਨਰ ਦੇ ਹੱਥ 'ਚੋਂ ਜਿੰਨੀ ਦੇਰ ਤੱਕ ਪਕੜ ਕੇ ਟਿਕਟ ਦੀ ਫੋਟੋ ਨਾ ਆਏ, ਮੈਂ ਕਿਵੇਂ ਪਬਲਿਕ ਕਰਦਾ?
ਜੀ।
ਔਰ ਵਿਨਰ ਦੀ ਟਿਕਟ ਦਾ ਸਬਮਿਟ ਨਾ ਹੋਵੇ ਕਲੇਮ ਜਾਂ ਕਲੇਮ ਫਾਰਮ ਨਾ ਭਰਿਆ ਹੋਏ। ਮੈਂ ਨਾ ਹਮੇਸ਼ਾ ਇੱਕ ਗੱਲ ਯਾਦ ਹੈ, ਮੈਂ ਕਿਸੇ ਦਾ ਡਾਟਾ ਲੀਕ ਨਹੀਂ ਕਰਦਾ।
ਓਕੇ ਜੀ।
ਠੀਕ ਹੈ, ਲਾਟਰੀ ਲੱਗੀ ਹੈ, ਇੱਕ ਸਿਸਟਮ ਹੈ, ਸਬਮਿਟ ਹੋਏਗੀ ਪ੍ਰਾਈਜ਼ ਕਲੇਮ ਤਾਂ ਹੋਏਗਾ।
ਜੀ
ਉਹ ਫੋਲੋ ਕਰਦੇ ਹੋਏ ਅਸੀਂ ਤੁਹਾਡੇ ਸਾਹਮਣੇ ਖੜੇ ਹਾਂ। ਢੇਰ ਸਾਰੀ ਮੁਬਾਰਕ ਮੁਬਾਰਕਬਾਦ ਮਿਲ ਰਹੀ ਹੈ। ਇਸ ਸਾਲ ਨੂੰ ਮੇਰੇ ਚਾਰ ਫਸਟ ਪ੍ਰਾਈਜ਼ ਆਏ ਨੇ, ਜਿਹਦੇ 'ਚ ਤਿੰਨ ਢਾਈ ਕਰੋੜ ਰੁਪਏ ਦੇ ਨੇ, ਇੱਕ ਪੰਦਰਾਂ ਲੱਖ ਰੁਪਏ ਦਾ ਸੌ ਰੁਪਏ ਲਈ ਲਾਟਰੀ 'ਚ ਹੈ। ਦੋ ਹਜ਼ਾਰ ਬਾਈ ਵੀ ਬਹੁਤ ਅੱਛਾ ਗਿਆ ਸੀ। ਇਹਨਾਂ ਵੈਸੇ ਤੇ ਮੈਂ ਇਹਨਾਂ ਚੀਜ਼ਾਂ ਕਲੀ ਜੋਟਿਆਂ ਤੇ ਬਿਲੀਵ ਨਹੀਂ ਕਰਦਾ, ਬਟ ਜੋਟਾ ਮੈਨੂੰ ਬੜੇ ਪ੍ਰਾਈਜ਼ ਦਿੰਦਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਸਾਲ ਚਾਰ ਆਏ ਨੇ ਤੇ ਅੱਠ ਮਹੀਨੇ ਬਾਕੀ ਨੇ, ਚਾਰ ਮਹੀਨੇ ਚਾਰ, ਤੇ ਉਮੀਦ ਕਰਦਾ ਕਿ ਬਾਰਾਂ ਕੱਢ ਕੇ ਇੱਕ ਇਤਿਹਾਸ ਬਣਾ ਦਈਏ।
ਜੀ।
ਤੇ ਲੋਕਾਂ ਨੂੰ ਇਹੀ ਅਪੀਲ ਕਰਦਾ ਤੁਹਾਡੇ video ਰਾਹੀਂ ਕਿ ਲਾਟਰੀ ਜਦ ਵੀ ਖਰੀਦਣੀ ਹੈ, ਕਿਸਮਤ ਅਜ਼ਮਾਨੀ ਹੈ, ਇੱਕ ਅੱਧੀ ਲਾਟਰੀ ਖਰੀਦ ਕੇ ਮੁਕੱਦਰ ਅਜਮਾਓ। ਦੁਕਾਨਾਂ ਤੋਂ ਆ ਕੇ ਫਿਜ਼ੀਕਲੀ ਲਾਟਰੀ ਖਰੀਦੋ। WhatsApp ਤੇ ਜਿਹੜੇ ਬੰਦੇ ਲਾਟਰੀ ਵੇਚਦੇ ਉਹਨਾਂ ਤੋਂ ਥੋੜ੍ਹਾ ਅਵੇਅਰ ਰਹੋ।
ਬਿਲਕੁਲ, ਐਤਕੀ ਤੁਸੀਂ ਚੌਕਾ ਮਾਰਿਆ ਵਾ, ਹੁਣ ਲੱਗਦਾ ਆਉਣ ਵਾਲੇ ਮਹੀਨੇ ਛੱਕਾ ਵੀ ਜਲਦੀ ਵੱਜੇਗਾ।
ਹਾਂ ਬਿਲਕੁਲ, ਮੈਂ ਛੱਕੇ ਦੀ ਗੱਲ ਤਾਂ ਕਰਦਾ, ਪੰਜਾ ਇਸ ਲਈ ਨਹੀਂ ਕਹਿੰਦਾ, ਲੋਕਾਂ ਨੇ ਕਹਿਣਾ ਕਰੇ ਚੋਣ ਨਿਸ਼ਾਨ ਦਾ ਪ੍ਰਚਾਰ ਕਰਦਾ।
ਜੀ ਜੀ ਜੀ।
ਮੈਨੂੰ ਇਹ ਹੈ ਕਿ ਪਰਮਾ- ਇੱਕ ਹੋਰ ਗੱਲ ਤੁਹਾਡੇ ਸਾਹਮਣੇ, ਜਿਹੜੇ ਵੀ ਨਵੇਂ ਪੁਰਾਣੇ ਵੋਟਰਸ ਨੇ, ਇੱਕ ਅਪੀਲ ਹੈ, ਅੱਛਾ ਕੈਂਡੀਡੇਟ ਚੁਣੋ।
ਦੇਸ਼ ਦੀ ਪ੍ਰਗਤੀ ਲਈ ਉਹ ਕੰਮ ਕਰੇ। ਵੋਟ ਜ਼ਰੂਰ ਆਪਣੀ ਕਰਨ ਜਾਈਓ, ਗਰਮੀ ਆ ਰਹੀ ਹੈ, ਇੱਕ ਦਿਨ ਦੀ ਗਰਮੀ ਦੇਸ਼ ਦਾ ਫਿਊਚਰ, ਤੁਹਾਡੀ ਮਿਹਨਤ ਇੱਕ ਦਿਨ ਦੀ ਦੇਸ਼ ਦਾ ਭਵਿੱਖ ਨਿਰਣੇ ਕਰਦੀ ਹੈ, ਉਹਦੇ ਵਿੱਚ ਵੀ ਦੋ ਤੇ ਉਹ ਵੀ ਇੱਕ ਮਹਾਕੁੰਭ ਹੈ ਚੋਣ ਦਾ।
ਜੀ।
ਮੇਰੇ ਖਿਆਲ ਪੂਰੇ ਵਰਲਡ ਦੇ ਸਭ ਤੋਂ ਜ਼ਿਆਦਾ ਵੋਟਰ ਸਾਡੇ ਕੋਲ ਨੇ। ਇੰਡੀਆ ਇੱਕ ਬਹੁਤ ਵੱਡੀ ਕੰਟਰੀ ਹੈ, ਭਾਰਤ ਵੀ ਕਹਿ ਦਿੰਦਾ ਕਿਉਂਕਿ ਕਰੇ ਹੋਰ ਇੰਡੀਆ ਦਾ ਸਮਝ ਲੈ।
ਨਹੀਂ ਨਹੀਂ, ਬਿਲਕੁਲ। ਸੋ ਇੱਕ ਗੱਲ ਹੈ ਕਿ ਜੋ ਕ੍ਰਾਈਮ ਹੈ, ਕ੍ਰਾਈਮ ਵੀ ਬਹੁਤ ਹੁੰਦਾ ਵੈ। ਗਾਂਧੀ ਜੀ ਦਾ ਨਾਮ, ਗਾਂਧੀ ਬ੍ਰਦਰਜ਼ ਦਾ ਨਾਮ ਸਾਰੇ ਪਾਸੇ ਮਸ਼ਹੂਰ ਹੈ, ਪਰ ਉਹਨਾਂ ਦੇ ਨਾਮ ਤੇ ਕ੍ਰਾਈਮ ਵੀ ਹੁੰਦਾ ਵਾ। ਉਸ ਕ੍ਰਾਈਮ ਬਾਰੇ ਥੋੜ੍ਹਾ ਦੱਸੋ ਕਿ ਕ੍ਰਾਈਮ ਤੋਂ ਕਿੱਦਾਂ ਬਚਿਆ ਜਾ ਸਕਦਾ ਵੈ।
ਦੇਖੋ, ਮੈਂ ਬਹੁਤ ਵਾਰੀ ਤੁਹਾਡੇ ਚੈਨਲ ਤੇ ਵੀ ਕਦੀ video ਪਾ ਚੁੱਕਿਆ ਇਸ, ਅੱਜ ਤੇ ਮੈਂ ਥੋੜ੍ਹਾ ਹੀ ਦੱਸਾਂਗਾ, ਨੈਕਸਟ ਟਾਈਮ ਕਦੇ ਫਿਰ ਆ ਜਾਣਾ। ਤੇ ਮੈਂ ਕਹਾਂਗਾ ਕਿ ਤੁਸੀਂ ਫਿਜ਼ੀਕਲੀ ਲੋਟਰੀ ਖਰੀਦੋ ਤੇ ਤੁਹਾਡੇ ਨਾਲ ਕਦੇ ਵੀ ਕ੍ਰਾਈਮ ਨਹੀਂ ਹੋਏਗਾ, ਠੀਕ ਹੈ। ਤੁਹਾਨੂੰ ਜਦ ਬੰਦਾ ਕੋਈ WhatsApp ਤੇ ਆਫਰ ਕਰ ਰਿਹਾ ਟਿਕਟ ਪਾਉਣ ਦੀ, it means it's a starting of a crime, ਉੱਥੇ ਹੀ ਸਮਝ ਲਓ। ਬਸ ਇੰਨੀ ਗੱਲ ਕਹਾਂਗਾ, ਨੈਕਸਟ ਟਾਈਮ ਕਰਾਂਗੇ ਕਿਉਂਕਿ ਥੋੜ੍ਹਾ ਸਾ ਬਿਜ਼ੀ ਅੱਜ ਸ਼ਡਿਊਲ।
ਬਿਲਕੁਲ। ਸੋ ਨੈਕਸਟ ਟਾਈਮ ਜ਼ਰੂਰ ਅਸੀਂ ਗਾਂਧੀ ਜੀ ਨਾਲ ਮਿਲਾਂਗੇ ਔਰ ਇਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਜ਼ਰੂਰ ਦਵਾਵਾਂਗੇ ਕਿ ਕਿਸ ਤਰ੍ਹਾਂ ਲੋਟਰੀ ਦਾ ਫਰੋਡ ਹੁੰਦਾ ਵੈ। ਔਰ ਜੋ ਅੱਜ ਤੁਹਾਨੂੰ ਮਿਲਾਇਆ ਵੈ, ਉੜੀਸਾ ਤੋਂ ਨੇ ਸਾਡੇ ਨਾਲ ਚੰਦਰਕਾਂਤ ਜੀ ਔਰ ਗਾਂਧੀ ਜੀ ਸਾਡੇ ਨਾਲ, ਜੋ ਦੋਨਾਂ ਦੇ ਹੀ ਹੈ ਜੋ ਲੱਕੀ ਹੈ ਇਸ ਵਕਤ, ਜਿਨ੍ਹਾਂ ਦਾ ਲੱਕ ਹੈ ਬਹੁਤ ਅੱਛਾ ਚੱਲਦਾ ਪਿਆ ਵੈ। ਜੋ ਚਾਰ ਵਾਰ ਗਾਂਧੀ ਜੀ ਨੇ ਇਨਾਮ ਜਿੱਤਿਆ ਵੈ ਔਰ ਉਸੇ ਤਰ੍ਹਾਂ ਜੋ ਚੰਦਰਕਾਂਤ ਜੀ, ਉਹਨਾਂ ਵੀ ਲਗਾਤਾਰ ਇਨਾਮ ਹੈ ਜੋ ਜਿੱਤਦੇ ਆ ਰਹੇ ਨੇ। ਹੁਣ ਸਾਨੂੰ ਇਜਾਜ਼ਤ, ਧੰਨਵਾਦ।